ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੂਰਨਾਮੈਂਟ, ਅੱਜ ਫਿਰ ਸਿਰੇ ਦੇ ਮੇਲੇ ਕਰਵਾਏ ਜਾਣੇ ਆ, ਉਹਨਾਂ ਬਾਰੇ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਇਸ ਵਾਲੀ ਵੀਡੀਓ ਦੇ ਵਿੱਚ ਵੀ ਅੱਜ ਬਹੁਤ ਵਧੀਆ ਮੇਲੇ, ਬਹੁਤ ਵਧੀਆ ਕੱਪ ਦੇਖਣ ਨੂੰ ਮਿਲਣੇ ਆ। ਜੋ ਟੂਰਨਾਮੈਂਟ ਆ, ਪਹਿਲਾ ਕੱਪ ਮੇਰੇ ਵੀਰੋ ਅੱਜ 8 ਅਗਸਤ ਦੇ ਦਿਨ ਸਰਾਵਾਂ ਫਰੀਦਕੋਟ ਇਲਾਕੇ 'ਚ ਦੇਖਣ ਨੂੰ ਮਿਲਣਾ, ਸਿਰੇ ਦਾ ਮੇਲਾ। ਇੱਥੇ ਮੇਰੇ ਵੀਰੋ ਨਵੇਂ ਮੁੰਡਿਆਂ ਦੇ ਸਨਮਾਨ ਵੀ ਹੋਣੇ ਆ। ਪਵਨ ਬੱਜੋਆਣੇ ਦਾ ਮੇਰੇ ਖਿਆਲ ਨਾਲ ਮੋਟਰਸਾਈਕਲ ਦਿੱਤਾ ਜਾਣਾ, ਉਸ ਨੂੰ ਭਰਾ ਨੂੰ ਵੀ ਮੁਬਾਰਕਾਂ ਦਿੰਨੇ ਆ। ਅੱਜ ਸਰਾਵਾਂ 'ਚ ਵੀ ਰੌਣਕਾਂ ਲੱਗਣੀਆਂ, ਪਰ ਅੱਜ ਮੇਰੇ ਵੀਰੋ ਮਾਝੇ ਦੇ ਵਿੱਚ ਵੱਡਾ ਸ਼ੋਅ ਮੈਚ ਦਨੇਰ ਤਰਨਤਾਰਨ ਇਲਾਕੇ ਦੇ ਵਿੱਚ ਕਰਵਾਇਆ ਜਾਣਾ। ਇੱਕ ਪਾਸੇ ਜੋ ਹੈ ਫਰੰਦੀਪੁਰੀਏ ਗੋਪੀ ਦੀ ਟੀਮ ਆ ਤੇ ਦੂਜੇ ਪਾਸੇ ਮੇਰੇ ਵੀਰੋ ਬਾਜੂ ਬੈਂਕਾਂ ਵਾਲੇ ਦੀ ਬਹੁਤ ਵਧੀਆ ਸ਼ੋਅ ਮੈਚ। ਇਹ ਟੂਰਨਾਮੈਂਟ ਅੱਜ ਸਿਰੇ ਦਾ ਹੋਣਾ। ਮੇਰੇ ਵੀਰੋ ਇੱਕ ਗੱਲ ਤੁਹਾਨੂੰ ਦੱਸਣਾ ਚਾਹਣਾ ਵੀ ਹਾਕਮ ਵਾਲੀਏ ਜੱਗੂ ਤਾਂ ਹਜੇ ਕਾਫੀ ਟਾਈਮ ਜੋ ਹੈ ਰੈਸਟ ਤੇ ਰਹੂਗਾ। ਹਰਿਆਣੇ ਵਾਲੇ ਸ਼ੀਲੂ ਨੇ 45 ਕੁ ਦਿਨਾਂ ਦੇ ਬਾਅਦ ਜੋ ਹੈ ਵਾਪਸੀ ਕਰ ਦੇਣੀ ਹੈ। ਰਵੀ ਦਿਉਰੇ ਨੇ ਮੇਰੇ ਵੀਰੋ ਤੁਹਾਨੂੰ ਜੋ ਹੈ 27, 26 ਜਾਂ 27 ਸਤੰਬਰ ਨੂੰ ਰਵੀ ਦਿਉਰਾ ਵੀ ਖੇਡਣ ਲੱਗ ਜਾਊਗਾ ਪੰਜਾਬ ਦੇ ਮੇਲਿਆਂ ਤੇ। ਰਵੀ ਦਿਉਰੇ ਦੀ ਵੀ ਖੇਡ ਦੇਖਣ ਨੂੰ ਮਿਲ ਜਾਣੀ ਆ। ਬਾਕੀ ਸ਼ੀਲੂ ਅਜੇ 2-3 ਮਹੀਨੇ ਨਹੀਂ ਖੇਡਦਾ, ਲਗਭਗ ਨਵੰਬਰ ਦੇ ਵਿੱਚ ਸ਼ੁਰੂਆਤਾਂ ਕਰੂਗਾ। ਇਹ ਵੀ ਤੁਹਾਨੂੰ ਨਾਲ ਅਪਡੇਟ ਦੇਣੀ ਸੀਗੀ, ਬਹੁਤ ਵੀਰ ਵਾਰ-ਵਾਰ ਪੁੱਛਦੇ ਆ ਇਹਨਾਂ ਖਿਡਾਰੀਆਂ ਬਾਰੇ। ਬਾਕੀ ਤੁਹਾਨੂੰ ਇਹ ਅਪਡੇਟ ਦੇਣੀ ਸੀ ਅੱਜ ਦੇ ਮੇਲੇ ਤੇ ਖਿਡਾਰੀਆਂ ਬਾਰੇ। ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਲਾਈਕ ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਜਿਆ ਕਰੋ, ਫ੍ਰੀ ਆ ਬਿਲਕੁਲ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ, ਤਾਂ ਕਰਕੇ ਸਬਸਕ੍ਰਾਈਬ ਜ਼ਰੂਰ ਕਰ।